ਕਿੱਡੀ ਸੋਹਣੀ ਫੋਟੋ ਆ।
ਰਾਜੇ ਦਾ ਫੋਨ।
ਹੈਲੋ।
ਸਤਿ ਸ਼੍ਰੀ ਅਕਾਲ Massi akko.
ਸਤਿ ਸ੍ਰੀ ਅਕਾਲ ਰਾਜੇ।
ਹੋਰ ਕੀ ਕਰਨ ਡਏ ਜੇ?
ਕਰਨਾ ਕੀ ਆ, ਉਹ ਨਾ ਪੇਟੀ ਖੋਲੀ ਸੀ ਵੀ ਮੇਰੇ ਦਾਜ ਦੀਆਂ ਰਜਾਈਆਂ ਤਲਾਈਆਂ ਨਾ, ਤੇਰੇ ਮਾਸੜ ਨੂੰ ਕਹਿਣ ਡਈ ਹਾਂ ਵੀ ਧੁੱਪ ਲਵਾ ਲਈਏ, ਵਾਹ ਵੂ ਲਵਾ ਲਈਏ।
ਅੱਛਾ ਅੱਛਾ।
ਹਾਂ, ਤੇ ਪੁੱਤ ਸਮਾਨ ਜਿਹਾ ਕੱਢ ਦੇ ਨਾ, ਮੈਨੂੰ ਨਾ ਇੱਕ ਐਲਬੰਬ ਲੱਭੀ।
ਕਿਹੜੀ ਵਾਲਾ ਬੰਬ?
ਮੇਰੇ ਵਿਆਹ ਦੀ।
ਅੱਛਾ।
ਤੇ ਉਹ ਵੇਖਣ ਡਏ ਹਾਂ ਤੇ ਵੇਂਦੇ ਵੇਂਦੇ ਨਾ ਪੁੱਤ ਐਡੀ ਸੋਹਣੀ ਫੋਟੋ ਇੱਕ, ਉਹਦੀਆਂ ਮੈਂ ਜਿੰਨੀਆਂ ਹੀ ਸਿਫਤਾਂ ਕਰ ਲਾਂ ਉਨੀਆਂ ਹੀ ਥੋੜ੍ਹੀਆਂ।
ਕਿਹੜੀ ਫੋਟੋ?
ਫੋਟੋ 'ਚ ਨਾ ਵਹੁਟੀ ਬੈਠੀ ਆ।
ਕਿਹੜੀ ਵਹੁਟੀ?
ਤੁਹਾਡੀ Massi akko.
ਹੋਰ ਕੌਣ ਕੌਣ ਆ ਫੋਟੋ 'ਚ?
ਤੇਰੀ ਨਾਨੀ, ਤੇਰੀ ਬੀਬੀ ਤੇ ਤੇਰੀ ਵੱਡੀ ਮਾਮੀ। ਮੈਂ ਕਹਿੰਨੀ ਆ ਮੈਂ ਘੜੀ ਮੁੜੀ ਵੇਖੀ ਜਾਣ ਡਈ ਆ ਫੋਟੋ ਨੂੰ, ਇੰਨੀ ਸੋਹਣੀ, ਕਿਤੇ ਮੈਨੂੰ ਇੰਨਾ ਰੂਪ ਚੜਿਆ।
ਤੇ ਚੱਲ ਮੈਨੂੰ ਭੇਜ ਆ ਫੋਟੋ, ਮੈਂ ਵੀ ਵੇਖਾਂ ਵਾਂ। ਫੋਟੋ ਪੁਰਾਣੀਆਂ ਵਧੀਆ ਲੱਗਦੀਆਂ, ਸੋਹਣੀਆਂ ਲੱਗਦੀਆਂ ਹੁੰਦੀਆਂ ਵੇਖਣ ਨੂੰ ਵੈਸੇ ਹੀ।
ਉਹ ਫੋਟੋ ਨਾ ਮੈਂ ਖਿੱਚ ਕੇ ਤੇ ਫੋਨ 'ਚ ਰੱਖ ਲਈ ਵੀ।
ਆ ਚੱਲ ਭੇਜ ਆ।
ਕਿੰਨਾ ਰੂਪ ਚੜਿਆ ਮੈਨੂੰ।
ਘਲਾਈ ਪੁੱਤ, ਵੇਖ ਸਹੀ।
ਆ ਵੇ ਨਾ।
ਕਿੱਡੀ ਸੋਹਣੀ ਫੋਟੋ ਆ। ਹਾਂ, ਕਿੱਡੀ ਸੋਹਣੀ ਫੋਟੋ।